ਹਾਂਜੀ।
ਜੈ ਸ਼੍ਰੀ ਰਾਮ। ਅੱਜ ਸਾਰੇ ਫਗਵਾੜੇ ਦੇ ਹਿੰਦੂ ਸੰਗਠਨ ਹਨੂਮਾਨਗੜ੍ਹੀ ਇਕੱਠੇ ਹੋਏ ਆ, ਜੋ ਅੱਜ ਤੋਂ ਇੱਕ ਮਹੀਨਾ ਪਹਿਲੋਂ ਜੋਗਿੰਦਰ ਸਿੰਘ ਮਾਨ ਨੇ ਭਗਵਾਨ ਰਾਮ, ਜੋ ਸਾਡੇ ਸਾਰੇ ਕਰੋੜਾਂ ਲੋਕਾਂ ਦੇ ਸ਼ਰਧੇ ਆ ਔਰ ਸਾਡੇ ਸਾਰੇ ਕਰੋੜਾਂ ਲੋਕਾਂ ਦੇ ਪ੍ਰੇਰਨਾ ਸਰੋਤ ਆ, ਉਹਨਾਂ ਦੇ ਪ੍ਰਤੀ ਅਪਸ਼ਬਦ ਕਹੇ ਸੀ। ਇੱਕ ਮਹੀਨਾ ਭਟਕਣ ਤੋਂ ਬਾਅਦ, ਪ੍ਰਸ਼ਾਸਨ ਨੂੰ ਅਲਟੀਮੇਟਮ ਦੇਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੋਈ ਵੀ ਉੱਤੇ ਐਕਸ਼ਨ ਨਹੀਂ ਲਿਆ। ਹੁਣ ਅਸੀਂ ਇੱਕ ਲਾਸਟ ਸਾਡੀ ਮੀਟਿੰਗ ਹੋਈ ਆ ਹਨੂਮਾਨਗੜ੍ਹੀ ਦੇ ਵਿੱਚ ਔਰ ਸਾਰੇ ਹਿੰਦੂ ਸੰਗਠਨ, ਜਿਨ੍ਹਾਂ ਦੇ ਵਿੱਚ ਬਹੁਤ ਭਾਰੀ ਰੋਸ਼ ਆ, ਜਿਹਦੇ ਨਾਲ ਨਾਲ ਸਾਰੇ ਫਗਵਾੜੇ ਵਿੱਚ ਵੀ ਇਸ ਗੱਲ ਦਾ ਸਾਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਆ। ਅਸੀਂ 2 ਦਿਨ ਦਾ ਪ੍ਰਸ਼ਾਸਨ ਨੂੰ ਅਲਟੀਮੇਟ ਦਿੰਦੇ ਆ। ਜੇ 2 ਦਿਨ ਵਿੱਚ ਪ੍ਰਸ਼ਾਸਨ ਨੇ ਕੋਈ ਵੀ ਐਕਸ਼ਨ ਨਹੀਂ ਲਿਆ ਤਾਂ ਮੰਗਲਵਾਰ ਨੂੰ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਧਰਨਾ ਦੇਵਾਂਗੇ ਔਰ ਕਾਰਵਾਈ ਨਾ ਹੋਣ ਦੇ ਉੱਤੇ ਜੋ ਵੀ ਉਸ ਤੋਂ ਅੱਗੇ ਹਾਰਡ ਤੋਂ ਹਾਰਡ ਡਿਸੀਜਨ ਆ, ਉਹ ਸਾਰਾ ਹਿੰਦੂ ਸਮਾਜ ਲਊਗਾ। ਇਹਦੀ ਸਾਰੀ ਜ਼ਿੰਮੇਵਾਰੀ ਪੁਲਿਸ ਦੀ, ਪ੍ਰਸ਼ਾਸਨ ਦੀ ਤੇ ਆਪ ਸਰਕਾਰ ਦੀ ਹੋਊਗੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸਾਰੇ ਹਿੰਦੂ ਸੰਗਠਨਾਂ ਨੇ ਫਗਵਾੜਾ ਸ਼ਹਿਰ ਵਿੱਚ ਭਗਵੰਤ ਮਾਨ ਸਰਕਾਰ ਦਾ ਕੱਲ੍ਹ ਜੋ ਲੁਧਿਆਣੇ ਵਿੱਚ ਹਿੰਦੂ ਸੰਗਠਨ ਦੇ ਲੀਡਰ ਉੱਤੇ ਹਮਲਾ ਹੋਇਆ, ਉਹਦੇ ਕਰਕੇ ਪੁਤਲਾ ਸਾੜਿਆ ਗਿਆ ਤੇ ਨਾਲ ਹੀ ਸਾਰੇ ਹਿੰਦੂ ਸੰਗਠਨਾਂ ਨੇ ਇਕੱਠੇ ਹੋ ਕੇ ਇਹ ਫੈਸਲਾ ਲਿਆ ਵਾ ਕਿ ਇੱਕ ਮਹੀਨਾ ਹੋ ਗਿਆ ਪ੍ਰਸ਼ਾਸਨ ਦੇ ਗੇੜੇ ਕੱਢਦਿਆਂ ਨੂੰ, ਫਗਵਾੜੇ ਦੇ ਜਿਹੜਾ ਆਮ ਆਦਮੀ ਪਾਰਟੀ ਦਾ ਮੋਹਰੀ ਆ ਜੋਗਿੰਦਰ ਸਿੰਘ ਮਾਨ ਨੇ ਪ੍ਰਭੂ ਸ਼੍ਰੀ ਰਾਮ ਦੇ ਬਾਰੇ ਜੋ ਅਪਸ਼ਬਦ ਬੋਲੇ ਸੀ, ਉਹਦੇ ਉੱਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਪਿਆ। ਤੇ ਅੱਜ ਪ੍ਰਸ਼ਾਸਨ ਨੂੰ ਇਹ ਆਖਰੀ ਅਲਟੀਮੇਟਮ ਦੇ ਦਿੱਤਾ ਗਿਆ ਵਾ ਕਿ 2 ਦਿਨ ਦੇ ਵਿੱਚ ਜੇ ਉਹਦੇ ਉੱਤੇ FIR ਦਰਜ ਨਾ ਕੀਤੀ ਗਈ ਤੇ ਮੰਗਲਵਾਰ ਤੋਂ SP ਦਫ਼ਤਰ ਦੇ ਮੂਹਰੇ 11 ਵਜੇ ਤੋਂ ਇਕੱਠੇ ਹੋ ਕੇ ਸਾਰੇ ਸ਼ਹਿਰ ਨੂੰ ਨਾਲ ਲੈ ਕੇ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾਊਗਾ। ਉਹ ਤੋਂ ਬਾਅਦ ਵੀ ਪ੍ਰਸ਼ਾਸਨ ਜੇ ਨਹੀਂ ਜਾਗਦਾ ਤੇ ਉਹਦੀ ਅਗਲੀ ਰਣਨੀਤੀ ਲਈ ਵੀ ਸਾਰਾ ਹਿੰਦੂ ਸੰਗਠਨ ਹੁਣ ਸੜਕਾਂ ਤੇ ਉਤਰੂਗਾ ਤੇ ਉਦੋਂ ਬਾਅਦ ਜੋ ਵੀ ਹਾਲਾਤ ਬਣੇ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਊਗੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਇੱਕ ਮਹੀਨਾ ਪਹਿਲਾਂ ਜਿੱਦਣ ਇਲੈਕਸ਼ਨ ਹੋਇਆ ਤਾਂ ਇੱਕ ਦਿਨ ਪਹਿਲਾਂ ਰਾਮਚੰਦਰ ਭਗਵਾਨ ਦੇ ਅਗੇਂਸਟ ਜਿਹੜੇ ਮਾਨ ਸਾਹਿਬ ਨੇ ਬੋਲੇ ਸੀ, ਉਹ ਸਾਰੇ ਹਿੰਦੂ ਸੰਗਠਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਆ। ਸੋ ਸਾਰਿਆਂ ਨੇ ਅੱਜ ਇਕੱਠੇ ਹੋ ਕੇ ਪਹਿਲਾਂ ਤਾਂ ਪੁਤਲਾ ਫੂਕਿਆ ਜਿਹੜਾ ਕੱਲ੍ਹ ਲੁਧਿਆਣੇ ਦੇ ਵਿੱਚ ਕਾਂਡ ਹੋਇਆ। ਉਸ ਤੋਂ ਬਾਅਦ ਸਾਰੇ ਹਨੂੰਮਾਨਗੜ੍ਹੀ 'ਚ ਹਿੰਦੂ ਸੰਗਠਨ ਇਕੱਠੇ ਹੋ ਕੇ ਉਹਨਾਂ ਨੇ ਫੈਸਲਾ ਲਿਆ ਆ ਕਿ ਅਗਰ 2 ਦਿਨਾਂ ਦੇ ਵਿੱਚ ਪ੍ਰਸ਼ਾਸਨ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕਰਦਾ ਔਰ FIR ਦਰਜ ਨਹੀਂ ਕਰਦਾ ਤੇ ਮੰਗਲਵਾਰ ਤੋਂ ਧਰਨਾ ਜਿਹੜਾ ਅਣਮਿੱਥੇ ਸਮੇਂ ਲਈ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਅਗਰ ਇਹ ਧਰਨਾ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਹਿੰਦੂ ਸੰਗਠਨ ਸਾਰੇ ਇਕੱਠੇ ਹੋ ਕੇ ਫਿਰ ਕੋਈ ਆਪਣਾ ਰਣਨੀਤੀ ਬਣਾਉਗੇ। ਉਹਦੀ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਤੇ ਔਰ ਪੁਲਿਸ ਵਾਲਿਆਂ ਤੇ ਹੋਊਗੀ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਪੁਲਿਸ ਵਾਲਿਆਂ ਨੂੰ, 2 ਦਿਨ ਦੇ ਵਿੱਚ ਵਿੱਚ ਸਾਰਾ ਇਹ ਜਿਹੜਾ ਡਿਸੀਜਨ ਲੈ ਕੇ ਉਹਨਾਂ ਦੇ ਉੱਤੇ FIR ਦਰਜ ਕੀਤੀ ਜਾਵੇ। ਜੈ ਸ਼੍ਰੀ ਰਾਮ।
ਅੱਜ ਫਗਵਾੜਾ ਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਦਾ ਕੱਲ੍ਹ ਦੀ ਘਟਨਾ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਰੋਸ ਸੀਗਾ, ਜਿਹਨੂੰ ਲੈ ਕੇ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਔਰ ਨਾਲ ਹੀ ਇਹ ਵੀ ਡਿਸੀਜਨ ਲਿਆ ਗਿਆ ਕਿ ਜਿਹੜੇ ਪਿਛਲੇ ਦਿਨਾਂ ਵਿੱਚ ਸਰਕਾਰ ਦੇ ਇੱਕ ਨੁਮਾਇੰਦੇ ਨੇ ਪ੍ਰਭੂ ਸ਼੍ਰੀ ਰਾਮ ਦੇ ਖਿਲਾਫ ਬਹੁਤ ਹੀ ਅਪਸ਼ਬਦ ਬੋਲੇ, ਜਿਸ ਨੂੰ ਲਗਭਗ ਮਹੀਨੇ ਤੋਂ ਉੱਪਰ ਹੋ ਚੁੱਕਾ ਆ। ਪ੍ਰਸ਼ਾਸਨ ਨੇ, ਸਰਕਾਰ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਜੇ ਆਉਣ ਵਾਲੇ ਟਾਈਮ ਵਿੱਚ ਵੀ 2 ਦਿਨਾਂ ਦੇ ਵਿੱਚ, ਇਤਵਾਰ ਤੇ ਸੋਮਵਾਰ ਦਾ ਟਾਈਮ ਸਾਰੇ ਸੰਗਠਨਾਂ ਨੇ ਡਿਸਾਈਡ ਕੀਤਾ ਵਾ, ਜੇ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤੇ ਮੰਗਲਵਾਰ ਨੂੰ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਦਿੱਤਾ ਜਾਊਗਾ। ਤੇ ਉਸ ਤੋਂ ਬਾਅਦ ਵੀ ਜੇ ਕਾਰਵਾਈ ਨਹੀਂ ਹੁੰਦੀ ਤੇ ਇਹ ਜਿਹੜਾ ਵੀ ਸੰਗਠਨ ਡਿਸੀਜਨ ਲੈਣਗੇ, ਉਹਦਾ ਜੋ ਵੀ ਖਮਿਆਜਾ ਹੋਊਗਾ, ਉਹ ਸਰਕਾਰ ਤੇ ਪ੍ਰਸ਼ਾਸਨ ਦੋਵਾਂ ਨੂੰ ਭੁਗਤਣਾ ਪਏਗਾ।